ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਘਰ ਦੇ ਵਿੱਚ ਛੋਲੇ ਕੁਲਚੇ ਬਣਾ ਰਹੇ ਹਾਂ ਬਿਨਾਂ ਓਵਨ ਤੋਂ, ਬਿਨਾਂ ਤੰਦੂਰ ਤੋਂ। ਆਪਾਂ ਤਵੇ ਤੇ ਆ ਜਿਹੜੇ ਕੁਲਚੇ ਤਿਆਰ ਕਰਾਂਗੇ। ਕਈ ਲੋਕ ਇਹਨਾਂ ਨੂੰ ਨਾਨ ਵੀ ਕਹਿ ਦਿੰਦੇ ਆ, ਪਰ ਇਸ ਤਰੀਕੇ ਨਾਲ ਛੋਲੇ ਕੁਲਚੇ ਵੀ ਇਹਨਾਂ ਨੂੰ ਕਿਹਾ ਜਾਂਦਾ। ਤੇ ਛੋਲੇ ਵੀ ਬਹੁਤ ਹੀ ਆਸਾਨ ਤਰੀਕੇ ਨਾਲ ਬਹੁਤ ਟੇਸਟੀ ਆਪਾਂ ਬਿਲਕੁਲ ਬਾਜ਼ਾਰ ਵਰਗੇ ਘਰ ਦੇ ਵਿੱਚ ਘੱਟ ਤੋਂ ਘੱਟ ਮਸਾਲਿਆਂ ਦੇ ਨਾਲ ਤੇ ਸਮਾਨ ਦੇ ਨਾਲ ਤਿਆਰ ਕਰਾਂਗੇ। ਤੇ ਇਹਨਾਂ ਨੂੰ ਬਣਾਉਣਾ ਆਪਾਂ ਸਿੱਖ ਲੈਂਦੇ ਹਾਂ ਜੀ, ਕਿਸ ਤਰੀਕੇ ਨਾਲ ਤਿਆਰ ਕਰਨਾ ਹੈ, ਕਿੰਨਾ ਕਿੰਨਾ ਚੀਜ਼ਾਂ ਦੀ ਆਪਾਂ ਨੂੰ ਜ਼ਰੂਰਤ ਹੈ। ਉਸ ਤੋਂ ਪਹਿਲਾਂ ਜੇਕਰ ਤੁਸੀਂ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ, ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ। ਜੇਕਰ ਤੁਹਾਨੂੰ ਇਹ ਰੈਸਪੀ ਵਧੀਆ ਲੱਗੀ, ਤੁਸੀਂ ਇਹਨੂੰ ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰਿਓ ਜੀ। ਤੇ ਮੈਂ ਇੱਥੇ ਚਟਨੀ ਦੇ ਨਾਲ ਤੇ ਰਾਇਤੇ ਦੇ ਨਾਲ ਇਹਨੂੰ ਸਰਵ ਕੀਤਾ ਜੀ। ਬਹੁਤ ਟੇਸਟੀ ਲੱਗਦੇ ਆ, ਜ਼ਰੂਰ ਤੁਸੀਂ ਇਸ ਰੈਸਪੀ ਨੂੰ ਘਰੇ ਟਰਾਈ ਕਰਿਓ। ਚਲੋ ਫਿਰ ਇਹਨਾਂ ਨੂੰ ਬਣਾਉਣਾ ਆਪਾਂ ਸਿੱਖ ਲੈਂਦੇ ਆ। ਤੇ ਹੁਣ ਜੀ ਸਭ ਤੋਂ ਪਹਿਲਾਂ ਕੁਲਚੇ ਬਣਾਉਣ ਲਈ ਆਪਾਂ ਆਟਾ ਗੁੰਨ ਕੇ ਤਿਆਰ ਕਰਾਂਗੇ, ਕਿਉਂਕਿ ਆਟੇ ਨੂੰ ਆਪਾਂ ਰੈਸਟ ਕਰਨ ਵਾਸਤੇ ਰੱਖਣਾ ਹੁੰਦਾ। ਉਸ ਤੋਂ ਬਾਅਦ ਆਪਾਂ ਛੋਲੇ ਤਿਆਰ ਕਰਾਂਗੇ। ਸਭ ਤੋਂ ਪਹਿਲਾਂ ਕੋਈ ਵੀ ਘਰ ਦੇ ਵਿੱਚੋਂ ਬਰਤਨ ਲੈ ਲਿਓ, ਚਾਹੇ ਕੌਲੀ, ਕੱਪ, ਉਹਦੇ ਨਾਲ ਨਾਪ ਕੇ ਇੱਕ ਕੌਲੀ ਹੈ ਜਿਹੜਾ ਆਪਾਂ ਮੈਦਾ ਐਡ ਕਰਨਾ। ਮੈਦੇ ਨੂੰ ਛਾਣ ਲਿਆ ਚੰਗੇ ਤਰੀਕੇ ਨਾਲ। ਫਿਰ ਇੱਕ ਚਮਚ ਨਮਕ ਦਾ, ਫਿਰ ਇਹ ਅੱਧਾ ਚਮਚਾ ਜਿਹੜਾ ਬੇਕਿੰਗ ਪਾਊਡਰ ਦਾ ਇਹਦੇ ਵਿੱਚ ਐਡ ਕਰ ਦਿਆਂਗੇ, ਜੋ ਕਿ ਬਹੁਤ ਆਸਾਨੀ ਨਾਲ ਮਾਰਕੀਟ 'ਚੋਂ ਮਿਲ ਜਾਂਦਾ ਜੀ। ਉਸ ਤੋਂ ਬਾਅਦ ਪੀਸੀ ਹੋਈ ਖੰਡ ਐਡ ਕਰ ਦਿਆਂਗੇ ਇਹਦੇ ਵਿੱਚ ਇੱਕ ਚਮਚ। ਫਿਰ ਇਹਦੇ ਵਿੱਚ ਦੋ ਤੋਂ ਤਿੰਨ ਚਮਚ ਜਿਹੜੇ ਆਪਾਂ ਦਹੀਂ ਦੇ ਐਡ ਕਰ ਦਿਆਂਗੇ। ਦਹੀਂ ਫਰਿੱਜ ਵਾਲੀ ਠੰਡੀ ਨਹੀਂ ਹੋਣੀ ਚਾਹੀਦੀ ਜ਼ਿਆਦਾ, ਤੇ ਜ਼ਿਆਦਾ ਖੱਟੀ ਵੀ ਨਹੀਂ ਹੋਣੀ ਚਾਹੀਦੀ। ਹੁਣ ਪਹਿਲਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਇਸ ਤਰੀਕੇ ਨਾਲ ਮਿਕਸ ਕਰ ਲਾਂਗੇ। ਉਸ ਤੋਂ ਬਾਅਦ ਆਪਾਂ ਆਟੇ ਨੂੰ ਗੁੰਨ ਕੇ ਤਿਆਰ ਕਰਾਂਗੇ। ਲਓ ਜੀ, ਸਾਰੀਆਂ ਚੀਜ਼ਾਂ ਨੂੰ ਆਪਾਂ ਮਿਕਸ ਕਰ ਲਿਆ ਤੇ ਹੁਣ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਐਡ ਕਰਦੇ ਜਾਵਾਂਗੇ ਤੇ ਆਟੇ ਨੂੰ ਆਪਾਂ ਗੁੰਨ ਕੇ ਤਿਆਰ ਕਰਾਂਗੇ। ਵੈਸੇ ਜਿਹੜਾ ਆਟਾ ਇਹ ਬਿਲਕੁਲ ਮੁਲਾਇਮ ਬਣਾ ਕੇ ਇਹਦਾ ਟੈਕਸਚਰ ਤਿਆਰ ਕੀਤਾ ਜਾਂਦਾ, ਪਰ ਇਹ ਬਹੁਤ ਜ਼ਿਆਦਾ ਜਿਹੜਾ ਆਟਾ ਨਰਮ ਰੱਖਿਆ ਜਾਂਦਾ, ਜ਼ਿਆਦਾ ਸਖਤ ਨਹੀਂ ਗੁੰਨਿਆ ਜਾਂਦਾ। ਸੋ ਇਸ ਤਰੀਕੇ ਨਾਲ ਆਟੇ ਨੂੰ ਜਦੋਂ ਆਪਾਂ ਗੁੰਨ ਲਿਆ, ਉਸ ਤੋਂ ਬਾਅਦ ਇਹਨੂੰ ਮੁੱਕੀ ਦੇ ਕੇ ਆਪਾਂ ਤਿਆਰ ਕਰਨਾਗਾ। ਘੱਟੋ ਘੱਟ ਆਪਾਂ ਨੂੰ ਪੰਜ ਸੱਤ ਮਿੰਟ ਲੱਗ ਸਕਦੇ ਆ। ਤੇ ਹੁਣ ਜੀ ਆਟਾ ਹੱਥਾਂ ਨੂੰ ਚਿਪਕ ਰਿਹਾ ਤੇ ਆਪਾਂ ਥੋੜ੍ਹਾ ਜਿਹਾ ਜਿਹੜਾ ਤੇਲ ਜਾਂ ਘਿਓ ਹੱਥਾਂ ਨੂੰ ਗਰੀਸ ਕਰ ਲਾਂਗੇ। ਫਿਰ ਇਹਨੂੰ ਮੁੱਕੀ ਦੇ ਕੇ ਇਸ ਤਰੀਕੇ ਨਾਲ ਤਿਆਰ ਕਰਾਂਗੇ, ਜਦੋਂ ਤੱਕ ਇਹ ਬਿਲਕੁਲ ਹੈ ਜਿਹੜਾ ਮੁਲਾਇਮ ਟੈਕਸਚਰ ਦਾ ਨਹੀਂ ਬਣ ਜਾਂਦਾ, ਬਿਲਕੁਲ ਨਰਮ ਨਹੀਂ ਬਣ ਜਾਂਦਾ। ਇੰਨਾ ਕੁ ਸਖਤ ਹੈ, ਇੰਨਾ ਕੁ ਇਹ ਨਰਮ ਹੈ, ਇਸ ਤੋਂ ਜ਼ਿਆਦਾ ਜਾਂ ਸਖਤ ਨਰਮ ਨਹੀਂ ਆਪਾਂ ਰੱਖਣਾ। ਹੁਣ ਆਪਾਂ ਫੇਰ ਇਹਨੂੰ ਘਿਓ ਲਾ ਲਾਂਗੇ ਥੋੜ੍ਹਾ ਜਿਹਾ ਜਾਂ ਰਿਫਾਇੰਡ ਤੇਲ ਇਸ ਤਰੀਕੇ ਨਾਲ ਗਰੀਸ ਕਰ ਲਾਂਗੇ। ਬਸ ਉਹਨੂੰ ਥੋੜ੍ਹੀ ਜਿਹੀ ਮੁੱਕੀ ਦੇਵਾਂਗੇ ਆਪਾਂ। ਇਸ ਤੋਂ ਬਾਅਦ ਆਪਾਂ ਇਹਨੂੰ ਰੈਸਟ ਕਰਨ ਲਈ ਰੱਖਾਂਗੇ। ਇਹ ਤੁਸੀਂ ਪਹਿਲਾਂ ਹੀ ਜਿਹੜਾ ਗੁੰਨ ਕੇ ਰੱਖ ਲਿਓ ਆਟਾ। ਤੇ ਹੁਣ ਇਹ ਬਿਲਕੁਲ ਤਿਆਰ ਹੈ। ਹੁਣ ਆਪਾਂ ਅੱਧਾ ਘੰਟਾ ਜਿਹੜਾ ਇਹਨੂੰ ਸਾਈਡ ਤੇ ਰੱਖ ਦਿੰਨੇ ਆ, ਕਿਸੇ ਵੀ ਪੌਣੇ ਨਾਲ ਢੱਕ ਕੇ ਜਾਂ ਪਲੇਟ ਨਾਲ ਢੱਕ ਕੇ ਰੈਸਟ ਕਰਨ ਲਈ। ਤੇ ਇੱਧਰ ਆਪਣੇ ਕੋਲੇ ਇਹ ਛੋਲੇ ਹੈਗੇ, ਤੇ ਇਹਨਾਂ ਨੂੰ ਮੈਂ ਨਾ ਜਿਹੜਾ ਭਿਉਂ ਕੇ ਵੀ ਰੱਖ ਸਕਦੇ ਹੋ ਤੁਸੀਂ, ਉਬਾਲ ਵੀ ਸਕਦੇ ਹੋ, ਪਰ ਮੈਂ ਇਹਨਾਂ ਨੂੰ ਉਬਾਲ ਕੇ ਤਿਆਰ ਕੀਤਾ ਹੈਗਾ, ਕਿਉਂਕਿ ਕਈ ਵਾਰ ਆਪਾਂ ਨੂੰ ਕਾਹਲੀ ਹੁੰਦੀ ਆ। ਤੇ ਇਹਨਾਂ ਨੂੰ ਉਬਾਲ ਲਿਓ, ਬਿਲਕੁਲ ਇਹ ਨਰਮ ਹੋਣੇ ਚਾਹੀਦੇ ਆ। ਤੇ ਹੁਣ ਆਪਾਂ ਜਿਹੜੇ ਇਹ ਛੋਲੇ ਆ ਉਹ ਤਿਆਰ ਕਰਦੇ ਆ, ਉਹਦੇ ਲਈ ਆਪਾਂ ਸਰ੍ਹੋਂ ਦਾ ਤੇਲ ਵਰਤਾਂਗੇ। ਕਿਸੇ ਵੀ ਪੈਨ ਜਾਂ ਕੜਾਹੀ 'ਚ ਜਾਂ ਫਿਰ ਕੁੱਕਰ 'ਚ ਤੁਸੀਂ ਤਿਆਰ ਕਰ ਸਕਦੇ ਹੋ। ਵੈਸੇ ਆਸਾਨੀ ਨਾਲ ਇਹ ਪੈਨ ਦੇ ਵਿੱਚ ਤਿਆਰ ਹੋ ਜਾਣਗੇ। ਸਰ੍ਹੋਂ ਦੇ ਤੇਲ 'ਚ ਹੈ ਜਿਹੜੀ ਕੋਈ ਵੀ ਦਾਲ ਸਬਜ਼ੀ ਆਪਾਂ ਬਣਾਉਣੇ ਨਾ, ਬਹੁਤ ਟੇਸਟੀ ਬਣਦੀ ਹੈ, ਬਿਲਕੁਲ ਕਰਾਰੀ ਬਣ ਕੇ ਤਿਆਰ ਹੁੰਦੀ ਆ। ਤੇਲ ਨੂੰ ਜਿਹੜਾ ਫੁੱਲ ਫਲੇਮ 'ਤੇ ਪਹਿਲਾਂ ਆਪਾਂ ਗਰਮ ਕਰ ਲਾਂਗੇ, ਉਸ ਤੋਂ ਬਾਅਦ ਆਪਾਂ ਗੈਸ ਨੂੰ ਬੰਦ ਕਰਤਾ। ਫਿਰ ਥੋੜ੍ਹਾ ਜਿਹਾ ਆਪਾਂ ਤੇਲ ਨੂੰ ਠੰਡਾ ਕਰਕੇ ਦੁਬਾਰਾ ਤੋਂ ਗੈਸ ਔਨ ਕਰ ਲਾਂਗੇ। ਇਹਦੇ ਨਾਲ ਤੇਲ ਦਾ ਜਿਹੜਾ ਕੱਚਾਪਣ ਉਹ ਖਤਮ ਹੋ ਜਾਂਦਾ। ਫਿਰ ਇਹਦੇ ਵਿੱਚ ਇੱਕ ਚਮਚ ਭਰ ਕੇ ਆਪਾਂ ਜੀਰੇ ਦਾ ਐਡ ਕਰ ਦਿਆਂਗੇ ਜੀ। ਜੀਰੇ ਨੂੰ ਚੰਗੇ ਤਰੀਕੇ ਨਾਲ ਭੁੰਨ ਲਾਂਗੇ। ਬਹੁਤ ਹੀ ਆਸਾਨ ਤਰੀਕੇ ਨਾਲ ਇਹ ਛੋਲੇ ਜਿਹੜੇ ਤਿਆਰ ਹੋ ਜਾਣਗੇ ਤੇ ਬਹੁਤ ਜ਼ਿਆਦਾ ਟੇਸਟੀ ਬਣਨਗੇ। ਤੁਸੀਂ ਕਹੋਗੇ ਇੰਨੇ ਜ਼ਿਆਦਾ ਸੌਖੀ ਰੈਸਪੀ ਦਾ ਅਸੀਂ ਛੋਲੇ ਬਣਾਉਣ ਦੀ ਕਦੇ ਦੇਖੀ ਨਹੀਂ।
ਤੇ ਹੁਣ ਇਹਦੇ ਵਿੱਚ ਪਿਆਜ਼ ਦੀ ਪੇਸਟ ਐਡ ਕਰਾਂਗੇ। ਤਿੰਨ ਚਾਰ ਮੀਡੀਅਮ ਸਾਈਜ਼ ਦੇ ਪਿਆਜ਼ ਸੀਗੇ, ਉਹਨਾਂ ਦੀ ਮੈਂ ਪੇਸਟ ਬਣਾ ਲਈ। ਇਹ ਹੈਗਾ ਮੇਰੇ ਕੋਲ ਅਦਰਕ ਦਾ ਪੇਸਟ ਜੀ, ਇਹਨੂੰ ਵੀ ਮੈਂ ਕੂੰਡੇ ਦੇ ਵਿੱਚ ਤਿਆਰ ਕਰ ਲਿਆ ਸੀਗਾ ਤੇ ਇੱਕ ਚਮਚਾ ਆਪਾਂ ਇਹ ਐਡ ਕਰ ਦਿਆਂਗੇ। ਉਸ ਤੋਂ ਬਾਅਦ ਆਪਾਂ ਪਿਆਜ਼ ਨੂੰ ਤੇ ਅਦਰਕ ਨੂੰ ਹੈ ਜਿਹੜਾ ਚੰਗੇ ਤਰੀਕੇ ਨਾਲ ਭੁੰਨਾਂਗੇ। ਫਲੇਮ ਹੈ ਜਿਹੜੀ ਆਪਾਂ ਮੀਡੀਅਮ ਰੱਖਾਂਗੇ, ਹਾਈ ਨਹੀਂ ਰੱਖਣੀ। ਤੇ ਪਿਆਜ਼ ਨੂੰ ਆਪਾਂ ਚੰਗੇ ਤਰੀਕੇ ਨਾਲ ਹੈ ਜਿਹੜਾ ਨਾਲੇ ਅਦਰਕ ਨੂੰ ਭੁੰਨ ਕੇ ਤਿਆਰ ਕਰਾਂਗੇ। ਇਸ ਤਰੀਕੇ ਨਾਲ ਜੇਕਰ ਤੁਸੀਂ ਇਹ ਛੋਲੇ ਤਿਆਰ ਕਰੋਗੇ ਮੇਰੇ ਇਸ ਤਰੀਕੇ ਨਾਲ ਤਾਂ ਬਹੁਤ ਜ਼ਿਆਦਾ ਟੇਸਟੀ ਬਣਨਗੇ। ਹੁਣ ਆਪਣੇ ਕੋਲੇ ਹੈਗੀ ਹੈ ਜੀ ਇੱਥੇ ਟਮਾਟਰ ਦੀ ਪਿਊਰੀ ਬਣਾ ਲਈ ਸੀ ਆਪਾਂ। ਇਹ ਇੱਕ ਡੇਢ ਜਾਂ ਦੋ ਟਮਾਟਰਾਂ ਦੀ ਤੁਸੀਂ ਪਿਊਰੀ ਬਣਾ ਲੈਣੀ ਹੈ। ਇਹਦੇ ਨਾਲ ਬਹੁਤ ਵਧੀਆ ਜਿਹੜਾ ਚਟਪਟਾ ਜਿਹਾ ਫਲੇਵਰ ਆਊਗਾ ਛੋਲਿਆਂ ਦੇ ਵਿੱਚ। ਜਦੋਂ ਆਪਾਂ ਟਮਾਟਰ ਦੀ ਪਿਊਰੀ ਐਡ ਕਰਤੀ, ਇਹਦੇ 'ਚ ਆਪਾਂ ਨਮਕ ਜ਼ਰੂਰ ਨਾਲ ਦੀ ਨਾਲ ਐਡ ਕਰ ਦੇਣਾ। ਫਿਰ ਵਾਹਵਾ ਸਾਰਾ ਧਨੀਆ ਪਾਊਡਰ, ਫਿਰ ਹਲਦੀ, ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਕਸ਼ਮੀਰੀ ਲਾਲ ਮਿਰਚ ਐਡ ਕਰ ਦਿਆਂਗੇ। ਤੇ ਹੁਣ ਜੀ ਇੱਥੇ ਇੱਕ ਦੋ ਚੀਜ਼ਾਂ ਮੈਂ ਮਿਕਸ ਕਰਕੇ ਨਾ ਇੱਕ ਮਸਾਲਾ ਘਰੇ ਬਣਾ ਕੇ ਰੱਖਿਆ ਹੋਇਆ, ਜਿਵੇਂ ਕਿ ਸੁੱਕਾ ਸਾਬਤ ਧਨੀਆ, ਕਾਲੀਆਂ ਮਿਰਚਾਂ ਤੇ ਜੀਰਾ, ਇਹ ਐਡ ਕਰ ਦਿਆਂਗੇ। ਫਿਰ ਥੋੜ੍ਹਾ ਜਿਹਾ ਟੇਸਟ ਦੇ ਲਈ ਚਾਟ ਮਸਾਲਾ ਐਡ ਕਰ ਦਿਆਂਗੇ। ਚਾਟ ਮਸਾਲਾ ਜ਼ਰੂਰ ਤੁਸੀਂ ਇਹਨਾਂ ਛੋਲਿਆਂ ਦੇ ਵਿੱਚ ਐਡ ਕਰਿਓ। ਸਾਰੇ ਮਸਾਲਿਆਂ ਨੂੰ ਮਿਕਸ ਕਰਦੇ ਹੋਏ ਆਪਾਂ ਹਲਕੀ ਜਿਹੀ ਫਲੇਮ ਤੇ ਜਿਹੜਾ ਪਕਾ ਲਾਂਗੇ। ਉਸ ਤੋਂ ਬਾਅਦ ਜਦੋਂ ਆਪਾਂ ਦੋ ਕੁ ਮਿੰਟ ਇਹਨੂੰ ਪਕਾ ਲਿਆ, ਫਿਰ ਇਹਦੇ ਵਿੱਚ ਆਪਾਂ ਗਰਮ ਪਾਣੀ ਐਡ ਕਰ ਦਿਆਂਗੇ। ਇੱਕ ਗਲਾਸ ਜਾਂ ਅੱਧਾ ਗਲਾਸ ਐਡ ਕਰ ਦਿਓ। ਤੇ ਇਸ ਤਰੀਕੇ ਨਾਲ ਪਾਣੀ ਐਡ ਕਰਕੇ ਮਸਾਲਿਆਂ ਨੂੰ ਆਪਾਂ ਚੰਗੇ ਤਰੀਕੇ ਨਾਲ ਜਿਹੜਾ ਤਿਆਰ ਕਰ ਲੈਣਾ। ਜਦੋਂ ਤੱਕ ਜਿਹੜਾ ਇਸ ਮਸਾਲੇ ਦੇ ਨਾਲੋਂ ਤੇਲ ਹੈ ਉਹ ਅਲੱਗ ਨਹੀਂ ਹੋ ਜਾਂਦਾ, ਉਦੋਂ ਤੱਕ ਆਪਾਂ ਇਹਨਾਂ ਨੂੰ ਜਿਹੜਾ ਪਕਾ ਲੈਣਾਗਾ। ਤੁਸੀਂ ਦੇਖ ਸਕਦੇ ਹੋ ਮਸਾਲਿਆਂ ਦੀ ਵਜ੍ਹਾ ਕਾਰਨ ਜਿਹੜਾ ਗ੍ਰੇਵੀ ਦਾ ਕਲਰ ਆ ਉਹ ਕਿੰਨਾ ਵਧੀਆ ਆਇਆ। ਬਹੁਤ ਹੀ ਆਸਾਨ ਤਰੀਕੇ ਨਾਲ ਇਹ ਛੋਲੇ ਜਿਹੜੇ ਤਿਆਰ ਹੋਣਗੇ ਤੇ ਸਭ ਤੋਂ ਜ਼ਿਆਦਾ ਟੇਸਟੀ ਬਣਨਗੇ। ਤੇ ਹੁਣ ਜੀ ਇਸ ਤਰੀਕੇ ਨਾਲ ਜਿਹੜਾ ਗ੍ਰੇਵੀ ਨੂੰ ਉਬਾਲ ਆ ਗਿਆ, ਵਧੀਆ ਵਧੀਆ ਇਹ ਭੁੰਨ ਗਿਆ ਜਿਹੜਾ ਆਪਾਂ ਇਹਨੂੰ ਤਿਆਰ ਕਰ ਲਿਆ। ਇਹਦਾ ਕੱਚਾਪਣ ਵੀ ਮਸਾਲਿਆਂ ਦਾ ਸਾਰਾ ਖਤਮ ਹੋ ਗਿਆ। ਹੁਣ ਜਿਹੜਾ ਪਾਣੀ ਰਹਿ ਗਿਆ ਸੀ ਨਾ, ਉਹਨੂੰ ਆਪਾਂ ਸਾਰੇ ਨੂੰ ਖਤਮ ਕਰਤਾ ਤੇ ਬਿਲਕੁਲ ਇਸ ਤਰੀਕੇ ਨਾਲ ਇਹਨੂੰ ਮਸਾਲੇ ਨੂੰ ਹੈ ਜਿਹੜਾ ਡਰਾਈ ਬਣਾ ਲਿਆ। ਹੁਣ ਜਿਹੜੇ ਇਹ ਛੋਲੇ ਸੀਗੇ ਆਪਾਂ ਤਿਆਰ ਕਰਕੇ ਰੱਖੇ, ਯਾਨੀ ਕਿ ਜਾਂ ਤਾਂ ਤੁਸੀਂ ਭਿਉਂ ਕੇ ਰੱਖੋਗੇ ਜਾਂ ਉਬਾਲ ਕੇ, ਇਹ ਐਡ ਕਰ ਦਿਆਂਗੇ ਇਹਦੇ ਵਿੱਚ ਸਾਰੇ। ਇਸ ਤਰੀਕੇ ਨਾਲ ਇੱਕ ਕੌਲੀ ਹੈ ਜਿਹੜੀ ਇਹ ਮੈਂ ਉਬਾਲੇ ਸੀਗੇ। ਤੇ ਹੁਣ ਜੀ ਇਹਨਾਂ ਨੂੰ ਆਪਾਂ ਇਹਦੇ ਨਾਲ ਮਿਕਸ ਕਰ ਦਿਆਂਗੇ ਮਸਾਲੇ ਨਾਲ ਚੰਗੇ ਤਰੀਕੇ ਨਾਲ। ਬਹੁਤ ਸੋਹਣੀ ਖੁਸ਼ਬੂ ਆ ਰਹੀ ਹੈ। ਇਸ ਤਰੀਕੇ ਨਾਲ ਮਿਕਸ ਕਰਦੇ ਹੋਏ ਹਲਕਾ ਜਿਹਾ ਪਕਾਵਾਂਗੇ ਆਪਾਂ, ਬਸ ਜ਼ਿਆਦਾ ਨਹੀਂ, ਵੀ ਇਹਨਾਂ ਦੇ ਵਿੱਚ ਵੀ ਹੈ ਜਿਹੜਾ ਮਸਾਲਿਆਂ ਦਾ ਫਲੇਵਰ ਆ ਜੇ ਤੇ ਬਿਲਕੁਲ ਜਿਹੜੇ ਫਿੱਕੇ ਨਾ ਲੱਗਣ, ਖਾਣ ਦੇ ਵਿੱਚ ਬਹੁਤ ਟੇਸਟੀ ਲੱਗਣ। ਤੇ ਹੁਣ ਜੀ ਛੋਲਿਆਂ ਦੇ ਵਿੱਚ ਆਪਾਂ ਪਾਣੀ ਐਡ ਕਰ ਦਿਆਂਗੇ। ਬਿਲਕੁਲ ਹੀ ਆਪਾਂ ਅੱਧਾ ਲੀਟਰ ਹੈ ਜਿਹੜਾ ਪਾਣੀ ਐਡ ਕਰਾਂਗੇ ਇਹਦੇ ਵਿੱਚ, ਕਿਉਂਕਿ ਆਪਾਂ ਇਹਨਾਂ ਨੂੰ ਪਹਿਲਾਂ ਹੀ ਤਿਆਰ ਕੀਤਾ ਹੋਇਆ ਉਬਾਲ ਕੇ, ਜ਼ਿਆਦਾ ਆਪਾਂ ਇਹਨੂੰ ਨਹੀਂ ਪਕਾਉਣਾ, ਬਸ ਆਪਾਂ ਗ੍ਰੇਵੀ ਹੈ ਜਿਹੜੀ ਉਹੀ ਬਣਾ ਕੇ ਤਿਆਰ ਕਰਨੀ ਹੈ। ਤੇ ਇਸ ਤਰੀਕੇ ਨਾਲ ਮਿਕਸ ਕਰ ਦਿਆਂਗੇ। ਤੇ ਹੁਣ ਆਪਾਂ ਇਹਨੂੰ ਜਿਹੜਾ ਪੈਨ ਨੂੰ ਜਾਂ ਕੜਾਹੀ ਨੂੰ ਢੱਕ ਕੇ ਇਹਨਾਂ ਨੂੰ ਪਕਾ ਲੈਣਾਗਾ। ਬਿਲਕੁਲ ਹੀ ਛੇ ਸੱਤ ਮਿੰਟ ਲੱਗਣਗੇ ਇਹਨੂੰ ਪਕਾਉਣ ਵਾਸਤੇ ਫੁੱਲ ਫਲੇਮ ਤੇ।
ਤੇ ਹੁਣ ਜੀ ਛੇ ਸੱਤ ਮਿੰਟ ਹੋ ਗਏ ਆ ਤੇ ਇਸ ਤਰੀਕੇ ਨਾਲ ਜਿਹੜੇ ਛੋਲੇ ਉਹ ਬਿਲਕੁਲ ਬਣ ਕੇ ਹੋ ਗਏ ਆ ਤਿਆਰ। ਇੰਨੀ ਕੁ ਆਪਾਂ ਜਿਹੜੀ ਗਰੇਵੀ ਰੱਖਣੀ ਸੀ ਇਹਨਾਂ ਦੇ ਵਿੱਚ, ਵਧੀਆ ਹੀ ਉਬਲ ਕੇ ਜਿਹੜੇ ਤਿਆਰ ਹੋ ਗਏ ਆ। ਤੁਸੀਂ ਦੇਖ ਸਕਦੇ ਹੋ, ਮੈਂ ਤੁਹਾਨੂੰ ਦਿਖਾ ਦਿੰਨੀ ਆ ਵੀ ਇਹਦਾ ਕਲਰ ਵੀ ਜਿਹੜਾ ਕਿੰਨਾ ਵਧੀਆ ਆਇਆ ਤੇ ਕਿੰਨੀ ਵਧੀਆ ਜਿਹੜੀ ਗਰੇਵੀ ਬਣ ਕੇ ਤਿਆਰ ਹੋਈ ਹੈ। ਇਸ ਤਰੀਕੇ ਦੇ ਬਣੇ ਹੋਏ ਛੋਲੇ ਤੁਸੀਂ ਰੋਟੀ ਦੇ ਨਾਲ ਡਿਨਰ ਦੇ ਵਿੱਚ ਬਣਾ ਕੇ ਖਾਓਗੇ ਨਾ, ਬਹੁਤ ਟੇਸਟੀ ਬਣਨਗੇ ਤੇ ਬਹੁਤ ਜ਼ਿਆਦਾ ਟੇਸਟੀ ਲੱਗਣਗੇ ਸਭ ਨੂੰ। ਤੁਸੀਂ ਇਹਨੂੰ ਸੁਬਾਹ ਵੀ ਬਣਾ ਸਕਦੇ ਹੋ। ਬਸ ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਗਰਮ ਮਸਾਲਾ ਐਂਡ 'ਤੇ ਐਡ ਕਰ ਦਿਆਂਗੇ ਤੇ ਬਿਲਕੁਲ ਥੋੜ੍ਹੀ ਜਿਹੀ ਆਪਾਂ ਇਹਦੇ ਵਿੱਚ ਹੈ ਜਿਹੜੀ ਕਸੂਰੀ ਮੇਥੀ ਐਡ ਕਰ ਦਿਆਂਗੇ। ਕਸੂਰੀ ਮੇਥੀ ਨੂੰ ਤੁਸੀਂ ਤਵੇ 'ਤੇ ਰੋਸਟ ਕਰਕੇ ਵੀ ਐਡ ਕਰ ਸਕਦੇ ਹੋ। ਕਸੂਰੀ ਮੇਥੀ ਜ਼ਰੂਰ ਐਡ ਕਰਿਓ ਤੁਸੀਂ। ਤੇ ਹੁਣ ਜੀ ਇੱਥੇ ਆਪਣੇ ਕੋਲੇ ਹੈਗੀਆਂ ਹਰੀਆਂ ਮਿਰਚਾਂ, ਇਹਨਾਂ ਨੂੰ ਇਸ ਤਰੀਕੇ ਨਾਲ ਕੱਟ ਲਿਆ ਸੀ, ਇਹ ਐਡ ਕਰ ਦਿਆਂਗੇ ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਮਿਕਸ ਕਰ ਦਿਆਂਗੇ। ਬਿਲਕੁਲ ਹਲਕਾ ਜਿਹਾ ਇਸ ਤਰੀਕੇ ਨਾਲ ਕੜਛੀ ਨੂੰ ਹਿਲਾਉਂਦੇ ਹੋਏ ਆਪਾਂ ਇਹਨਾਂ ਨੂੰ ਪਕਾ ਲਾਂਗੇ ਅੱਧਾ ਕੁ ਮਿੰਟ। ਤੇ ਬਿਲਕੁਲ ਲਾਸਟ ਤੇ ਆਪਾਂ ਬਰੀਕ ਕੱਟਿਆ ਹੋਇਆ ਹਰਾ ਧਨੀਆ ਐਡ ਕਰ ਦਿਆਂਗੇ। ਇਹ ਛੋਲੇ ਬਿਲਕੁਲ ਬਣ ਕੇ ਤਿਆਰ ਹੈ। ਤੇ ਹੁਣ ਆਪਾਂ ਆਟਾ ਵੀ ਦੇਖ ਲੈਂਦੇ ਹਾਂ ਵੀ ਆਪਣਾ ਆਟਾ ਵੀ ਤਿਆਰ ਹੋ ਗਿਆ ਹੋਊਗਾ। ਆਪਾਂ ਕੁਲਚੇ ਵੀ ਬਣਾ ਲੈਂਦੇ ਹਾਂ, ਇਹਨਾਂ ਨੂੰ ਆਪਾਂ ਰੱਖ ਦਿੰਦੇ ਹਾਂ ਸਾਈਡ ਤੇ। ਆਟਾ ਬਿਲਕੁਲ ਤਿਆਰ ਹੈ ਜੀ ਇਸ ਤਰੀਕੇ ਨਾਲ। ਤੇ ਆਟੇ ਨੂੰ ਆਪਾਂ ਇਸ ਤਰੀਕੇ ਨਾਲ ਇਕੱਠਾ ਕਰਕੇ ਇੱਕ ਪੇੜਾ ਬਣਾ ਲਾਂਗੇ। ਤੇ ਹੁਣ ਪਰਾਤ ਦੇ ਵਿੱਚ ਸੁੱਕਾ ਮੈਦਾ ਆਪਾਂ ਇਸ ਤਰੀਕੇ ਨਾਲ ਛਿੜਕ ਲਾਂਗੇ ਤੇ ਇਹਦੇ ਵਿੱਚ ਇਸ ਆਟੇ ਨੂੰ ਜਿਹੜਾ ਆਪਾਂ ਰੱਖਾਂਗੇ ਤੇ ਇਹਨੂੰ ਇਸ ਤਰੀਕੇ ਨਾਲ ਫੈਲਾ ਲਾਂਗੇ ਹੱਥਾਂ ਨਾਲ, ਜਿਵੇਂ ਆਪਾਂ ਰੋਟੀ ਬਣਾਉਣੇ ਹੁੰਦੇ ਆ ਵੱਡੀ, ਇਸ ਤਰੀਕੇ ਨਾਲ ਦੇਖੋ। ਤੇ ਹੁਣ ਜੀ ਇਸ ਤਰੀਕੇ ਨਾਲ ਜਦੋਂ ਆਪਾਂ ਇੱਕ ਰੋਟੀ ਬਣਾ ਲਈ ਇਹਦੀ, ਤਾਂ ਇਹਦੇ ਉੱਪਰ ਆਪਾਂ ਲਾਵਾਂਗੇ ਦੇਸੀ ਘਿਓ ਜਾਂ ਫਿਰ ਤੁਸੀਂ ਬਟਰ ਵਰਤ ਸਕਦੇ ਹੋ ਜਾਂ ਡਾਲਡਾ ਘਿਓ ਵਰਤ ਸਕਦੇ ਹੋ। ਪਰ ਘਿਓ ਜ਼ਿਆਦਾ ਜਾਂ ਤਾਂ ਪਿਘਲਿਆ ਹੋਇਆ ਨਹੀਂ ਹੋਣਾ ਚਾਹੀਦਾ ਜਾਂ ਜ਼ਿਆਦਾ ਸਖਤ ਜੰਮਿਆ ਹੋਇਆ ਨਹੀਂ ਚਾਹੀਦਾ, ਵੀ ਜਿਵੇਂ ਹੁਣ ਫਰਿੱਜ ਦੇ ਵਿੱਚ ਹੁੰਦਾ ਗਾ ਉਸ ਤਰੀਕੇ ਦਾ ਨਹੀਂ ਹੋਣਾ ਚਾਹੀਦਾ। ਘਿਓ ਨੂੰ ਥੋੜ੍ਹਾ ਜਿਹਾ ਨਾ ਗਰਮ ਕਰਕੇ ਤੇ ਬਿਲਕੁਲ ਜਿਹੜਾ ਤੁਸੀਂ ਦੋ ਕੁ ਮਿੰਟ ਫਰਿੱਜ 'ਚ ਰੱਖ ਦਿਓ, ਉਸ ਤਰੀਕੇ ਦੇ ਟੈਕਸਚਰ ਦਾ ਘਿਓ ਹੋਣਾ ਚਾਹੀਦਾ। ਤੇ ਇਸ ਰੋਟੀ 'ਤੇ ਘਿਓ ਲਾ ਕੇ ਤੇ ਆਪਾਂ ਇਸ ਤਰੀਕੇ ਨਾਲ ਜਿਹੜੀਆਂ ਇਹਦੀਆਂ ਸਾਈਡਾਂ ਫੋਲਡ ਕਰ ਦਿਆਂਗੇ। ਫਿਰ ਇਹਨੂੰ ਦੁਬਾਰਾ ਤੋਂ ਹੈ ਜਿਹੜਾ ਆਪਾਂ ਇਸ ਤਰੀਕੇ ਨਾਲ ਹੈ ਬਣਾ ਦਿਆਂਗੇ ਇੱਕ ਰੋਟੀ ਦੀ ਤਰ੍ਹਾਂ। ਬਿਲਕੁਲ ਆਪਾਂ ਇਸ ਤਰੀਕੇ ਦੇ ਇਹਨੂੰ ਬਣਾ ਕੇ ਤਿਆਰ ਕਰਨਾ, ਬਸ ਇੰਨੀ ਕੁ ਚੌੜਾਈ ਰੱਖਣੀ ਹੈ। ਫਿਰ ਆਪਾਂ ਦੁਬਾਰਾ ਤੋਂ ਹੈ ਜਿਹੜਾ ਘਿਓ ਲਾ ਦਿਆਂਗੇ ਇਹਦੇ ਉੱਪਰ ਤੇ ਹੁਣ ਆਪਾਂ ਇਹਨੂੰ ਫੋਲਡ ਕਰਕੇ ਇੱਕ ਰੋਲ ਦੀ ਤਰ੍ਹਾਂ ਬਣਾ ਦਿਆਂਗੇ। ਤੇ ਹੁਣ ਜੀ ਇਹਦਾ ਇਸ ਤਰੀਕੇ ਨਾਲ ਆਪਾਂ ਰੋਲ ਬਣਾ ਕੇ ਤਿਆਰ ਕਰ ਲਿਆ ਤੇ ਇਹਨੂੰ ਨਾ ਦਸ ਮਿੰਟ ਆਪਾਂ ਰੈਸਟ ਕਰਨ ਲਈ ਰੱਖ ਦਿਆਂਗੇ। ਕਿਸੇ ਵੀ ਕੱਪੜੇ ਨਾਲ ਜਾਂ ਪਲੇਟ ਨਾਲ ਢੱਕ ਕੇ ਤੁਸੀਂ ਰੈਸਟ ਕਰਨ ਲਈ ਰੱਖ ਦਿਓ। ਹੁਣ ਆਪਾਂ ਇਹਨਾਂ ਕੁਲਚਿਆਂ ਦੀ ਸਟਫਿੰਗ ਤਿਆਰ ਕਰਾਂਗੇ। ਸਟਫਿੰਗ ਦੇ ਲਈ ਆਪਾਂ ਆਲੂ ਉਬਾਲ ਕੇ ਤੇ ਆਲੂਆਂ ਨੂੰ ਕੱਦੂਕਸ਼ ਕਰ ਲਿਆ ਸੀਗਾ। ਹੁਣ ਇਹਦੇ ਵਿੱਚ ਆਪਾਂ ਮਸਾਲੇ ਐਡ ਕਰਾਂਗੇ। ਸਭ ਤੋਂ ਪਹਿਲਾਂ ਮਸਾਲਿਆਂ ਦੇ ਵਿੱਚ ਆਪਣੇ ਕੋਲੇ ਹੈਗਾ ਜੀ ਧਨੀਆ ਪਾਊਡਰ ਇੱਕ ਡੇਢ ਚਮਚ ਲੈ ਲੈਣਾ, ਨਮਕ ਲੈ ਲੈਣਾ ਤੁਸੀਂ, ਫਿਰ ਕਾਲੀਆਂ ਮਿਰਚਾਂ ਦਰਦਰੀਆਂ ਕੁੱਟੀਆਂ ਹੋਈਆਂ, ਗਰਮ ਮਸਾਲਾ, ਕਸ਼ਮੀਰੀ ਲਾਲ ਮਿਰਚ, ਥੋੜ੍ਹੀ ਜਿਹੀ ਕਸੂਰੀ ਮੇਥੀ ਤੇ ਬਿਲਕੁਲ ਥੋੜ੍ਹਾ ਜਿਹਾ ਚਾਟ ਮਸਾਲਾ। ਤੁਸੀਂ ਅਨਾਰਦਾਨਾ ਵੀ ਵਰਤ ਸਕਦੇ ਹੋ। ਇਹ ਸਾਰੇ ਮਸਾਲੇ ਆਪਾਂ ਇਹਦੇ ਵਿੱਚ ਐਡ ਕਰ ਦਿਆਂਗੇ। ਹੁਣ ਆਪਣੇ ਕੋਲ ਇੱਥੇ ਕਟਿੰਗ ਕੀਤੀ ਹੋਈ ਹੈ ਕੁਛ ਚੀਜ਼ਾਂ ਦੀ, ਜਿਵੇਂ ਕਿ ਹਰਾ ਧਨੀਆ ਬਰੀਕ ਬਰੀਕ ਕੱਟੀਆਂ ਹੋਈਆਂ ਹਰੀਆਂ ਮਿਰਚਾਂ ਤੇ ਪਿਆਜ਼ ਨੂੰ ਬਰੀਕ ਕੱਟ ਲਿਆ ਸੀਗਾ। ਤੁਸੀਂ ਚੌਪ ਵੀ ਕਰ ਸਕਦੇ ਹੋ ਪਿਆਜ਼ ਨੂੰ ਜਾਂ ਫਿਰ ਬਰੀਕ ਕੱਟ ਲਿਓ। ਹੁਣ ਇਹ ਸਾਰੀਆਂ ਚੀਜ਼ਾਂ ਆਪਾਂ ਇਹਦੇ ਵਿੱਚ ਐਡ ਕਰ ਦਿਆਂਗੇ।
ਹੁਣ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੇ ਤਰੀਕੇ ਨਾਲ ਮਿਕਸ ਕਰ ਲਾਂਗੇ ਤੇ ਬਹੁਤ ਹੀ ਚਟਪਟੀ ਜਿਹੀ ਆਪਣੀ ਇਹ ਸਟਫਿੰਗ ਹੈ ਜਿਹੜੀ ਝਟਪਟ ਬਣ ਕੇ ਤਿਆਰ ਹੋ ਜੂਗੀ। ਤੇ ਹੁਣ ਜੀ ਇਸ ਤਰੀਕੇ ਨਾਲ ਰੋਲ ਨੂੰ ਆ ਜਿਹੜੀ ਆਪਾਂ ਰੈਸਟ ਦਵਾਤੀ ਹੈ ਇਹਨੂੰ, ਤੇ ਹੁਣ ਇਹਦੇ ਪੇੜੇ ਕੱਟਾਂਗੇ ਆਪਾਂ। ਇਸ ਤਰੀਕੇ ਦੇ ਪੇੜੇ ਕੱਟ ਲੈਣੇ ਆ ਬਰਾਬਰ ਚਾਰ ਹਿੱਸਿਆਂ 'ਚ। ਇਹਨਾਂ ਪੇੜਿਆਂ ਨੂੰ ਆਪਾਂ ਘਿਓ ਨਾਲ ਗਰੀਸ ਕਰਕੇ ਢੱਕ ਕੇ ਰੱਖ ਦੇਣਾਗਾ ਤੇ ਆਪਾਂ ਇੱਕ ਪੇੜਾ ਇਸ ਤਰੀਕੇ ਨਾਲ ਉਠਾਵਾਂਗੇ। ਦੇਖੋ ਕਿੰਨੀਆਂ ਵਧੀਆ 'ਚ ਲੇਅਰ ਬਣੀਆਂ ਨੇ। ਹੁਣ ਆਪਾਂ ਇਹਨੂੰ ਪ੍ਰੈਸ ਕਰਕੇ ਨਹੀਂ ਬਣਾਉਣਾ, ਬਸ ਜਿਵੇਂ ਆਪਾਂ ਰੋਟੀ ਬਣਾਉਣ ਲੱਗੇ ਪੇੜਾ ਭੰਨਦੇ ਹੁੰਦੇ ਆ, ਸੇਮ ਉਸੇ ਤਰੀਕੇ ਨਾਲ ਇਹਨੂੰ ਭੰਨ ਕੇ ਤੇ ਇਸ ਤਰੀਕੇ ਨਾਲ ਥੋੜ੍ਹਾ ਜਿਹਾ ਫੈਲਾ ਲੈਣਾਗਾ। ਹੁਣ ਜਿਵੇਂ ਨਾ ਆਪਾਂ ਆਲੂ ਦੇ ਪਰੌਂਠੇ ਬਣਾਉਣੇ ਹੁੰਦੇ ਸਟਫਿੰਗ ਭਰ ਕੇ, ਬਸ ਉਸ ਤਰੀਕੇ ਨਾਲ ਇਹਦੇ ਵਿੱਚ ਸਟਫਿੰਗ ਭਰਨੀ ਹੈ। ਜਿੰਨੀ ਕੁ ਵੀ ਤੁਸੀਂ ਵੱਧ ਘੱਟ ਸਟਫਿੰਗ ਰੱਖਣੀ ਹੈ ਨਾ, ਉਨੀ ਆਪਾਂ ਸਟਫਿੰਗ ਭਰ ਦਿਆਂਗੇ। ਹਲਕਾ ਜਿਹੀਆਂ ਕਿਨਾਰੀਆਂ ਨੂੰ ਖਿੱਚਦੇ ਹੋਏ ਤੇ ਇਸ ਤਰੀਕੇ ਨਾਲ ਇਹਨੂੰ ਲੌਕ ਲਾ ਕੇ ਇਹਦਾ ਪੇੜਾ ਬਣਾ ਦਿਆਂਗੇ ਆਪਾਂ। ਤੁਸੀਂ ਸਾਰੇ ਪੇੜਿਆਂ ਨੂੰ ਪਹਿਲਾਂ ਵੀ ਸਟਫਿੰਗ ਭਰ ਕੇ ਜਿਹੜਾ ਤਿਆਰ ਕਰ ਕਰਕੇ ਰੱਖ ਸਕਦੇ ਹੋ ਜੀ। ਹੁਣ ਇਸ ਤਰੀਕੇ ਨਾਲ ਪੇੜਾ ਆਪਾਂ ਤਿਆਰ ਕਰ ਲਿਆ। ਤੇ ਹੁਣ ਜੀ ਆਪਾਂ ਇਹਨੂੰ ਵੇਲ ਕੇ ਤਿਆਰ ਕਰਾਂਗੇ। ਤੁਸੀਂ ਵੇਲਣੇ ਨਾਲ ਵੀ ਵੇਲ ਕੇ ਤਿਆਰ ਕਰ ਸਕਦੇ ਹੋ ਜਾਂ ਫਿਰ ਤੁਸੀਂ ਇਹਨੂੰ ਹੱਥਾਂ ਨਾਲ ਵੀ ਫੈਲਾ ਸਕਦੇ ਹੋ। ਉਸ ਤੋਂ ਪਹਿਲਾਂ ਆਪਾਂ ਇਹਦੇ ਉੱਪਰ ਲਾ ਦਿਆਂਗੇ ਬਰੀਕ ਕੱਟਿਆ ਹੋਇਆ ਹਰਾ ਧਨੀਆ ਥੋੜ੍ਹਾ ਜਿਹਾ ਤੇ ਥੋੜ੍ਹਾ ਜਿਹਾ ਆਪਾਂ ਮਸਾਲਾ। ਇਸ ਮਸਾਲੇ ਦੇ ਵਿੱਚ ਜਿਹੜਾ ਥੋੜ੍ਹਾ ਜਿਹਾ ਸੁੱਕਾ ਸਾਬਤ ਧਨੀਆ, ਜੀਰਾ ਤੇ ਥੋੜ੍ਹੀਆਂ ਜਿਹੀਆਂ ਜਿਹੜੀਆਂ ਲਾਲ ਮਿਰਚਾਂ ਨੇ, ਯਾਨੀ ਕਿ ਚਿਲੀ ਫਲੈਕਸ ਦਰਦਰੀਆਂ ਕੁੱਟੀਆਂ ਹੋਈਆਂ ਉਹ ਨੇ। ਬਹੁਤ ਵਧੀਆ ਲੱਗਦਾ ਇਹ ਮਸਾਲਾ। ਇਸ ਤਰੀਕੇ ਨਾਲ ਆਪਾਂ ਇਹਨੂੰ ਵੇਲ ਕੇ ਜਿਹੜਾ ਤਿਆਰ ਕਰ ਲਾਂਗੇ ਜੀ। ਤੇ ਹੁਣ ਜੀ ਆਪਾਂ ਮੀਡੀਅਮ ਫਲੇਮ ਤੇ ਲੋਹੇ ਦਾ ਤਵਾ ਗਰਮ ਕਰ ਲਿਆ ਤੇ ਇੱਧਰਲੀ ਸਾਈਡ ਤੇ ਨਾ ਆਪਾਂ ਪਾਣੀ ਗਰੀਸ ਕਰ ਲਿਆ ਤੇ ਪਾਣੀ ਵਾਲੀ ਸਾਈਡ ਹੈ ਜਿਹੜੀ ਆਪਾਂ ਤਵੇ ਨਾਲ ਚਿਪਕਾ ਦਿਆਂਗੇ ਚੰਗੇ ਤਰੀਕੇ ਨਾਲ। ਹੁਣ ਨਾ ਆਪਾਂ ਬਿਲਕੁਲ ਮੀਡੀਅਮ ਜਿਹੀ ਫਲੇਮ ਤੇ ਪਹਿਲਾਂ ਆਪਾਂ ਇਹਨੂੰ ਪੱਕਣ ਦੇਵਾਂਗੇ। ਜਦੋਂ ਤੱਕ ਇਹ ਪੱਕ ਨਹੀਂ ਜਾਂਦਾ ਉਸ ਤੋਂ ਪਹਿਲਾਂ ਆਪਾਂ ਇਹਨੂੰ ਢੱਕ ਕੇ ਪਕਾਵਾਂਗੇ ਵੀ ਇਹ ਵਧੀਆ ਨਾ ਵਿੱਚੋਂ ਵੀ ਪੱਕ ਕੇ ਤਿਆਰ ਹੋ ਜੇ। ਕਿਸੇ ਵੀ ਇਸ ਤਰੀਕੇ ਦੀ ਪਲੇਟ ਨਾਲ ਤੁਸੀਂ ਢੱਕ ਦਿਓ ਤੇ ਇਹਨੂੰ ਨਾ ਜਿਹੜਾ ਸਲੋ ਜਿਹੀ ਫਲੇਮ ਤੇ ਪੱਕਣ ਦਿਓ। ਪਹਿਲਾਂ ਆਪਾਂ ਮੀਡੀਅਮ ਫਲੇਮ ਤੇ ਹਲਕਾ ਜਿਹਾ ਪਕਾਵਾਂਗੇ ਅੱਧੇ ਕੁ ਮਿੰਟ ਤੋਂ ਵੀ ਘੱਟ, ਉਸ ਤੋਂ ਬਾਅਦ ਢੱਕ ਕੇ ਆਪਾਂ ਸਲੋ ਫਲੇਮ ਤੇ ਪਕਾ ਰਹੇ ਹਾਂ। ਦੇਖੋ ਕਿੰਨਾ ਵਧੀਆ ਫੁੱਲ ਕੇ ਤਿਆਰ ਹੋ ਰਿਹਾ, ਕਿੰਨਾ ਵਧੀਆ ਪੱਕ ਰਿਹਾ ਹੈਗਾ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਜਦੋਂ ਇਸ ਤਰੀਕੇ ਨਾਲ ਇਹ ਪੱਕ ਗਿਆ ਜੀ, ਦੇਖੋ ਕਿੰਨਾ ਵਧੀਆ ਇਹਦਾ ਟੈਕਸਚਰ ਆ ਰਿਹਾ। ਫਿਰ ਆਪਾਂ ਜਿਹੜਾ ਤਵੇ ਦੀ ਸਾਈਡ ਪਲਟ ਕੇ ਤੇ ਇਹਨੂੰ ਸਾਰੀਆਂ ਕਿਨਾਰੀਆਂ ਤੋਂ ਜਿਹੜਾ ਪਕਾ ਲਾਂਗੇ। ਫਲੇਮ ਹੈ ਜਿਹੜੀ ਆਪਾਂ ਹਲਕੀ ਜਿਹੀ ਰੱਖਾਂਗੇ। ਇਸ ਤਰੀਕੇ ਨਾਲ ਸਾਰੀਆਂ ਸਾਈਡਾਂ ਨੂੰ ਘੁਮਾਉਂਦੇ ਹੋਏ ਨਾ ਸਾਰੀਆਂ ਸਾਈਡਾਂ ਤੋਂ ਇਹਨੂੰ ਪਕਾ ਲਾਂਗੇ। ਤੇ ਹੁਣ ਜੀ ਆਲੂ ਕੁਲਚਾ ਗਰਮਾ ਗਰਮ ਬਿਲਕੁਲ ਬਣ ਕੇ ਹੋ ਗਿਆ ਤਿਆਰ। ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਇਹ ਪੱਕ ਗਿਆ, ਕਿੰਨਾ ਵਧੀਆ ਇਹਦਾ ਕਲਰ ਆਇਆ। ਹੁਣ ਖੁਰਚਣੇ ਦੀ ਮਦਦ ਨਾਲ ਆਪਾਂ ਤਵੇ ਨਾਲੋਂ ਇਹਨੂੰ ਅਲੱਗ ਕਰ ਲਾਂਗੇ। ਬਹੁਤ ਹੀ ਆਸਾਨ ਤਰੀਕੇ ਨਾਲ ਇਹ ਅਲੱਗ ਹੋ ਜਾਊਗਾ। ਤੁਸੀਂ ਇਹਨੂੰ ਬਟਰ ਦੇ ਨਾਲ ਜਾਂ ਦੇਸੀ ਘਿਓ ਦੇ ਨਾਲ ਚੋਪੜ ਸਕਦੇ ਹੋ। ਤੇ ਹੁਣ ਆਪਾਂ ਇੱਧਰ ਪਲੇਟ ਦੇ ਵਿੱਚ ਹੈ ਜਿਹੜਾ ਬੂੰਦੀ ਵਾਲਾ ਰਾਇਤਾ ਬਣਾ ਕੇ ਸਰਵ ਕਰ ਲਿਆ ਤੇ ਇੱਧਰ ਮੈਂ ਹਰੇ ਗੰਢਿਆਂ ਦੀ ਚਟਨੀ ਬਣਾ ਲਈ ਸੀਗੀ। ਬਹੁਤ ਹੀ ਟੇਸਟੀ ਇਹ ਚਟਨੀ ਬਣਦੀ ਆ। ਹਰੇ ਗੰਢਿਆਂ ਦੀ ਤੇ ਟਮਾਟਰ ਦੀ ਚਟਨੀ ਬਣਾਈ ਹੈ ਜੀ। ਤੇ ਵੈਸੇ ਇਹਦੇ ਨਾਲ ਜਦੋਂ ਆਪਾਂ ਬਾਜ਼ਾਰ 'ਚੋਂ ਖਾਂਦੇ ਹਾਂ ਜਾਂ ਤਾਂ ਇਮਲੀ ਵਾਲੀ ਚਟਨੀ ਸਰਵ ਕੀਤੀ ਜਾਂਦੀ ਹੈ ਜਾਂ ਫਿਰ ਧਨੀਏ ਤੇ ਪੁਦੀਨੇ ਦੀ ਚਟਨੀ ਸਰਵ ਕੀਤੀ ਜਾਂਦੀ ਆ, ਪਰ ਮੇਰੇ ਕੋਲੇ ਪੁਦੀਨਾ ਜਿਹੜਾ ਅਵੇਲੇਬਲ ਨਹੀਂ ਸੀਗਾ ਤਾਂ ਮੈਂ ਇਹ ਚਟਨੀ ਬਣਾ ਲਈ ਚਟਪਟੀ ਜੀ। ਬਹੁਤ ਟੇਸਟੀ ਲੱਗੂਗੀ ਇਹ ਚਟਨੀ ਵੀ।
ਤੇ ਸਾਰੀ ਫੈਮਿਲੀ ਦੇ ਨਾਲ ਇਸ ਰੈਸਪੀ ਨੂੰ ਹੈ ਜਿਹੜਾ ਬਣਾ ਕੇ ਤੁਸੀਂ ਸ਼ੇਅਰ ਕਰਿਓ ਜੀ, ਤੇ ਮਤਲਬ ਨਾ ਸਭ ਤੁਹਾਡੀਆਂ ਤਾਰੀਫਾਂ ਕਰਨਗੇ, ਇੰਨਾ ਜ਼ਿਆਦਾ ਇਹ ਟੇਸਟੀ ਬਣੂਗਾ। ਤੇ ਉਹ ਵੀ ਬਿਨਾਂ ਓਵਨ ਤੋਂ, ਬਿਨਾਂ ਤੰਦੂਰ ਤੋਂ ਤਵੇ ਤੇ ਆਪਾਂ ਤਿਆਰ ਕਰ ਲਾਂਗੇ। ਗਰਮਾ ਗਰਮ ਖਾਣ ਦੇ ਲਈ ਇਹ ਬਿਲਕੁਲ ਤਿਆਰ ਹੈ। ਹੁਣ ਤੁਸੀਂ ਇਹਨੂੰ ਬਣਾ ਕੇ ਹੈ ਜਿਹੜਾ ਝਟਪਟ ਹੈ ਘਰ ਦੇ ਵਿੱਚ ਹੀ ਹੈ ਜਿਹੜਾ ਖਾ ਸਕਦੇ ਹੋ ਜਦੋਂ ਵੀ ਮਨ ਕਰੇ। ਤੇ ਗਰਮਾ ਗਰਮ ਦੀ ਹੁਣ ਆਪਾਂ ਇੱਕ ਤੋੜਾਂਗੇ ਬੁਰਕੀ। ਦੇਖ ਸਕਦੇ ਹੋ ਤੁਸੀਂ ਕਿੰਨੇ ਵਧੀਆ ਇਹ ਨਰਮ, ਕਿੰਨੀ ਵਧੀਆ ਸਟਫਿੰਗ ਵਾਲੇ ਬਣ ਕੇ ਤਿਆਰ ਹੋਏ ਆ। ਜੇਕਰ ਤੁਹਾਨੂੰ ਇਹ ਰੈਸਪੀ, ਇਹ ਵੀਡੀਓ ਵਧੀਆ ਲੱਗੀ ਜੀ, ਤੁਸੀਂ ਇਹਨੂੰ ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰਿਓ। ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ। ਆਪਾਂ ਮਿਲਾਂਗੇ ਨੈਕਸਟ ਰੈਸਪੀ ਦੇ ਨਾਲ, ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।